ਗੁਰੂ ਨਾਨਕ ਦੇਵ ਪਾਤਸ਼ਾਹ ਤੇ ਭਾਈ ਮਰਦਾਨਾ ਦੁਨੀਆ ਨੂੰ ਤਾਰਦੇ ਹੋਏ ਇੱਕ ਸੁੰਦਰ ਪਹਾੜੀ ਦੇ ਥੱਲੇ ਜਾ ਬੈਠੇ ਤੇ ਮਰਦਾਨਾ ਕਹਿੰਦਾ, ਪਾਤਸ਼ਾਹ, ਪਿਆਸ ਬੜੀ ਲੱਗੀ ਹੈ। ਅੰਤਰਯਾਮੀ ਗੁਰੂ ਨਾਨਕ ਕਹਿੰਦੇ ਕਿ ਮਰਦਾਨਿਆ, ਤੈਨੂੰ ਇੱਥੇ ਪਾਣੀ ਕਿਤੇ ਨਹੀਂ ਮਿਲਣਾ। ਜੇ ਤੂੰ ਪਾਣੀ ਪੀਣਾ ਹੈ ਨਾ, ਤੇ ਜਾ ਉੱਪਰ ਪਹਾੜੀ ਤੇ ਇੱਕ ਪੀਰ ਰਹਿੰਦਾ ਹੈ ਵਲੀ ਕੰਧਾਰੀ, ਸਾਰਾ ਪਾਣੀ ਉਹਨੇ ਆਪਣੀ ਸ਼ਕਤੀ ਦੇ ਨਾਲ ਆਪਣੇ ਪਾਸ ਖਿੱਚ ਕੇ ਰੱਖਿਆ ਹੋਇਆ, ਉਥੋਂ ਪਾਣੀ ਪੀ ਆ। ਤੇ ਮਰਦਾਨਾ ਪਹੁੰਚ ਗਿਆ, ਜਾ ਕੇ ਬੇਨਤੀ ਕੀਤੀ ਕਿ ਪੀਰ ਜੀ, ਪਿਆਸ ਬੜੀ ਲੱਗੀ ਹੈ, ਪਾਣੀ ਪਿਆਓ। ਵਲੀ ਕੰਧਾਰੀ ਕਹਿੰਦਾ, ਬਈ ਤੂੰ ਕੌਣ ਹੈ, ਤੇਰੀ